ਸੰਗਤ ਜੀ, ਇਸ ਵਕਤ ਪੰਜਾਬ ਦੇ ਕੀ ਹਾਲਾਤ ਹਨ, ਇਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਦੱਸਣ ਦੀ ਲੋੜ ਨਹੀਂ ਆ, ਕਿਉਂਕਿ ਹਰ ਪਲ ਦੀ ਖਬਰ ਤੁਹਾਡੇ ਕੋਲ ਪਹੁੰਚ ਰਹੀ ਆ ਕਿ ਕਿੱਥੇ ਕੀ ਹੋ ਰਿਹਾ ਹੈ। ਪੰਜਾਬ ਦਾ ਹੁਣ ਤੱਕ ਹੜ੍ਹ ਮਾਰੀ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ। ਕਿਸਾਨਾਂ ਦੀਆਂ ਪੁੱਤਾਂ ਵਾਂਗ ਪਾਲੀਆਂ ਫਸਲਾਂ ਪਾਣੀ ਦੇ ਵਿੱਚ ਰੁੜ ਗਈਆਂ। ਮਾਲ ਡੰਗਰ, ਜਾਨਵਰ, ਪਤਾ ਨਹੀਂ ਕਿੰਨੇ ਹੀ ਜੀਵ ਜੰਤੂ ਪਾਣੀ ਦੀ ਭੇਟ ਚੜ੍ਹ ਗਏ। ਇਨਸਾਨ ਪਾਣੀ ਦੇ ਵਿੱਚ ਰੁੜ ਗਏ। ਲੋਕਾਂ ਦੇ ਮਿਹਨਤ ਦੇ ਨਾਲ ਬਣਾਏ ਹੋਏ ਰੈਣ ਬਸੇਰੇ ਉੱਜੜ ਗਏ, ਉਹ ਪਾਣੀ ਦੇ ਵਿੱਚ ਰੁੜ ਗਏ। ਕਰੋੜਾਂ ਦੀਆਂ ਕੋਠੀਆਂ ਦੇ ਵਿੱਚ ਰਹਿਣ ਵਾਲੇ ਵੀ ਇਸ ਵਕਤ ਤੰਬੂ ਲਗਾ ਕੇ ਗੁਜ਼ਾਰਾ ਕਰ ਰਹੇ ਨੇ। ਇਹ ਹਾਲਾਤ ਆ ਇਸ ਵਕਤ ਪੰਜਾਬ ਦੇ। ਮਤਲਬ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਪੰਜਾਬ ਦਾ ਹੁਣ ਤੱਕ ਬਹੁਤ ਜ਼ਿਆਦਾ ਜਾਨੀ ਅਤੇ ਮਾਲੀ ਨੁਕਸਾਨ ਹੋ ਚੁੱਕਿਆ ਹੈ ਅਤੇ ਕੁਝ ਨੁਕਸਾਨ ਬਾਰੇ ਆਪਾਂ ਨੂੰ ਇਹ ਪਾਣੀ ਸੁੱਕਣ ਤੋਂ ਬਾਅਦ ਪਤਾ ਲੱਗਣਾ ਹੈ। ਅਸਲ ਦੇ ਵਿੱਚ ਅਸਲ ਚੁਣੌਤੀਆਂ, ਅਸਲ ਮੁਸ਼ਕਲਾਂ ਤਾਂ ਸਾਡੇ ਲਈ ਉਦੋਂ ਹੀ ਆਉਣਗੀਆਂ ਜਦੋਂ ਇਹ ਹੜ੍ਹਾਂ ਦਾ ਪਾਣੀ ਆਉਣਾ ਬੰਦ ਹੋ ਗਿਆ, ਇਹ ਸੁੱਕ ਗਿਆ। ਪੰਜਾਬ ਇਸ ਵਕਤ ਬਹੁਤ ਮੁਸ਼ਕਲ ਘੜੀ ਦੇ ਵਿੱਚੋਂ ਲੰਘ ਰਿਹਾ ਹੈ। ਪਰ ਸੰਗਤ ਜੀ, ਇਹ ਵੀ ਸੱਚ ਹੈ ਕਿ ਪੰਜਾਬ ਦੇ ਉੱਤੇ ਇਹ ਮੁਸ਼ਕਲਾਂ, ਪਰੇਸ਼ਾਨੀਆਂ ਕੋਈ ਪਹਿਲੀ ਵਾਰ ਨਹੀਂ ਆਈਆਂ। ਪੰਜਾਬ ਦੇ ਉੱਤੇ ਕਈ ਵਾਰ ਇਦਾਂ ਦੀ ਮੁਸ਼ਕਲ ਘੜੀ ਬਣੀ ਆ, ਕਈ ਤਰ੍ਹਾਂ ਦੀਆਂ ਮੁਸ਼ਕਲਾਂ ਪੰਜਾਬ ਨੂੰ ਆਈਆਂ ਨੇ, ਪਰ ਜਿੰਨੀ ਵਾਰ ਪੰਜਾਬ ਦੇ ਉੱਤੇ ਮੁਸ਼ਕਲਾਂ ਆਈਆਂ, ਚੁਣੌਤੀਆਂ ਆਈਆਂ, ਪੰਜਾਬ ਉਨੀ ਵਾਰ ਹੀ ਉਹਨਾਂ ਦੇ ਨਾਲ ਤਕੜਾ ਹੋ ਕੇ ਟੱਕਰਿਆ ਏ। ਜਿੰਨੀ ਵਾਰ ਵੀ ਪੰਜਾਬ ਦੇ ਉੱਤੇ ਮੁਸ਼ਕਲਾਂ ਆਈਆਂ, ਪੰਜਾਬ ਉਹ ਮੁਸ਼ਕਲ ਤੋਂ ਬਾਅਦ ਉਨਾ ਹੀ ਜ਼ਿਆਦਾ ਤਕੜਾ ਹੋਇਆ ਹੈ, ਜ਼ਿਆਦਾ ਤਾਕਤਵਰ ਹੋਇਆ ਹੈ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਆ। ਕਿਉਂਕਿ ਸੰਗਤ ਜੀ, ਸਾਡਾ ਸੋਹਣਾ ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਆ। ਪੰਜਾਬ ਸੂਰਵੀਰ ਯੋਧਿਆਂ ਸ਼ਹੀਦਾਂ ਦੀ ਧਰਤੀ ਆ। ਪੰਜਾਬ ਤਾਂ ਦੂਜਿਆਂ ਨੂੰ ਰਜਾਉਣ ਵਾਲਾ ਸੂਬਾ ਏ, ਇਹ ਕਿਵੇਂ ਭੁੱਖਾ ਮਰ ਸਕਦਾ ਹੈ? ਪੰਜਾਬ ਤਾਂ ਡੁੱਬਦਿਆਂ ਨੂੰ ਸਹਾਰਾ ਦੇਣ ਵਾਲਾ ਏ, ਇਹ ਕਿਵੇਂ ਡੁੱਬ ਸਕਦਾ ਹੈ? ਕਿਸੇ ਦੇ ਉੱਤੇ ਵੀ ਕੋਈ ਮੁਸ਼ਕਲ ਘੜੀ ਆ ਜਾਵੇ, ਕਿਸੇ ਨੂੰ ਮਦਦ ਦੀ ਲੋੜ ਹੋਵੇ, ਪੰਜਾਬ, ਪੰਜਾਬੀ ਇਹ ਨਹੀਂ ਦੇਖਦੇ ਕਿ ਇਹਦੀ ਕੀ ਜਾਤ ਆ, ਕੀ ਧਰਮ ਆ, ਬਿਨਾਂ ਭੇਦ ਭਾਵ ਸੇਵਾ ਕਰਦੇ ਆ, ਖੁੱਲ੍ਹ ਕੇ ਮਦਦ ਕਰਦੇ ਆ। ਪੰਜਾਬੀ ਆਪਣੇ ਵੱਡੇ ਦਿਲ ਕਰਕੇ ਜਾਣੇ ਜਾਂਦੇ ਆ। ਪੰਜਾਬੀਆਂ ਦੇ ਦਿਲ ਦਰਿਆ, ਇਹ ਜਿਹਦੇ ਨਾਲ ਵੀ ਖੜ ਗਏ ਨਾ, ਉਹ ਬੰਦਾ ਕਦੇ ਵੀ ਹਾਰ ਨਹੀਂ ਸਕਦਾ। ਤੇ ਫਿਰ ਹੁਣ ਇਹਦੇ ਆਪਣੇ ਤੇ ਮੁਸ਼ਕਲ ਘੜੀ ਆਈ ਹੈ ਤਾਂ ਇਹ ਕਿਵੇਂ ਹਾਰ ਸਕਦਾ ਹੈ, ਇਹ ਕਿਵੇਂ ਡੁੱਬ ਸਕਦਾ ਹੈ? ਨਹੀਂ, ਪੰਜਾਬ ਫਿਰ ਤੋਂ ਹਰਾ ਭਰਿਆ ਹੋਵੇਗਾ। ਅੰਦਾਜ਼ੇ ਲੱਗ ਰਹੇ ਆ, ਕਹਿੰਦੇ ਵੀ ਪੰਜਾਬ ਦਾ ਜਿੰਨਾ ਨੁਕਸਾਨ ਹੋ ਗਿਆ ਏ, ਇਹ ਨੁਕਸਾਨ ਦੀ ਭਰਪਾਈ ਕਰਨ ਤੇ ਬਹੁਤ ਸਮਾਂ ਲੱਗ ਜਾਣਾ ਏ। ਕਹਿੰਦੇ ਇਹ ਨੁਕਸਾਨ ਕਰਕੇ ਪੰਜਾਬ ਬਹੁਤ ਪਿੱਛੇ ਚਲੇ ਗਿਆ ਏ। ਕੋਈ ਕਹਿੰਦਾ ਵੀ 2 ਸਾਲ ਦਾ ਸਮਾਂ ਲੱਗ ਜਾਣਾ ਏ ਪੰਜਾਬ ਨੂੰ ਫਿਰ ਤੋਂ ਖੁਸ਼ਹਾਲ ਹੋਣ 'ਚ, ਕੋਈ ਕਹਿੰਦਾ 5 ਸਾਲ ਦਾ ਸਮਾਂ ਲੱਗ ਜਾਣਾ ਤੇ ਕੋਈ ਕਹਿੰਦਾ ਵੀ ਇਹ 10 ਵਰ੍ਹੇ ਪਿੱਛੇ ਚਲੇ ਗਿਆ। ਪਰ ਸੰਗਤ ਜੀ, ਨਹੀਂ, ਜੋ ਇਸ ਵਕਤ ਪੰਜਾਬ ਦੇ ਵਿੱਚ ਆਪਾਂ ਏਕਤਾ ਵੇਖ ਰਹੇ ਹਾਂ ਅਤੇ ਇਹ ਏਕਤਾ ਕੋਈ ਪਹਿਲੀ ਵਾਰ ਵੇਖਣ ਨੂੰ ਨਹੀਂ ਮਿਲੀ। ਇਹ ਸੋਸ਼ਲ ਮੀਡੀਆ ਤੇ ਜੋ ਮਰਜ਼ੀ ਚੱਲਦਾ ਰਵੇ, ਪਰ ਸੱਚ ਤਾਂ ਇਹ ਆ ਵੀ ਜਦੋਂ ਪੰਜਾਬ ਦੇ ਉੱਤੇ ਕੋਈ ਭੀੜ ਪੈਂਦੀ ਆ, ਕੋਈ ਮੁਸ਼ਕਲ ਘੜੀ ਆਉਂਦੀ ਆ ਨਾ, ਪੰਜਾਬ ਦੀ ਏਕਤਾ ਦਾ ਅਸਲ ਦੇ ਵਿੱਚ ਪਤਾ ਹੀ ਉਦੋਂ ਲੱਗਦਾ ਹੈ। ਪੰਜਾਬੀ ਇੱਕ ਦੂਸਰੇ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ ਜਾਂਦੇ ਆ ਤੇ ਇਸੇ ਏਕੇ ਕਰਕੇ ਹੀ ਤੇ ਇਹੀ ਕਾਰਨ ਹੈ ਕਿ ਪੰਜਾਬ ਹਰ ਮੁਸ਼ਕਲ ਘੜੀ ਦੇ ਵਿੱਚੋਂ ਬਹੁਤ ਛੇਤੀ ਬਾਹਰ ਆ ਜਾਂਦਾ ਹੈ, ਕਿਉਂਕਿ ਏਕਤਾ ਦੇ ਵਿੱਚ ਬਲ ਆ। ਤੇ ਜੇ ਇਹ ਏਕਾ ਇਸੇ ਤਰ੍ਹਾਂ ਬਰਕਰਾਰ ਰਿਹਾ ਤਾਂ ਫਿਰ ਤੁਸੀਂ ਦੇਖਿਓ, ਇਹ ਮੁਸ਼ਕਲ ਘੜੀ ਦੇ ਵਿੱਚੋਂ ਆਪਾਂ ਛੇਤੀ ਹੀ ਬਾਹਰ ਆ ਜਾਣਾ ਹੈ। ਪੰਜਾਬ ਇੱਕ ਤਾਕਤਵਰ ਸੂਬਾ ਹੈ, ਕਿਉਂਕਿ ਪੰਜਾਬ ਦੇ ਕੋਲ ਭਗਤੀ ਤੇ ਸ਼ਕਤੀ ਦੋਵੇਂ ਤਾਕਤਾਂ ਨੇ। ਇਸ ਕਰਕੇ ਪੰਜਾਬ ਨੂੰ ਕੋਈ ਬਹੁਤਾ ਚਿਰ ਨਹੀਂ ਲੱਗਣਾ, ਪੰਜਾਬ ਨੇ ਫਿਰ ਤੋਂ ਖੁਸ਼ਹਾਲ ਹੋ ਜਾਣਾ ਹੈ। ਫਿਰ ਤੋਂ ਪੰਜਾਬ ਦੀ ਧਰਤੀ ਤੇ ਉਸੇ ਤਰ੍ਹਾਂ ਫਸਲਾਂ ਲਹਿਰਾਉਣਗੀਆਂ, ਪੰਜਾਬ ਦੇ ਵਿੱਚ ਖੁਸ਼ੀਆਂ ਖੇੜੇ ਗੂੰਜਣਗੇ। ਇੰਨੀ ਮੁਸ਼ਕਲ ਘੜੀ ਦੇ ਵਿੱਚ ਵੀ ਤੁਸੀਂ ਕੋਈ ਪੰਜਾਬੀ ਨਿਰਾਸ਼ ਹੁੰਦਾ ਦੇਖਿਆ ਏ? ਆ ਕਿੰਨੀਆਂ ਵੀਡੀਓਜ਼ ਆਪਣੇ ਕੋਲ ਆਉਂਦੀਆਂ ਨੇ, ਕਿੰਨੀ ਚੜ੍ਹਦੀ ਕਲਾ ਵਾਲੇ ਸਿੰਘ ਨੇ ਜੋ ਸੇਵਾ ਕਰ ਰਹੇ ਆ। ਉਹ ਤਾਂ ਚੜ੍ਹਦੀ ਕਲਾ ਦੇ ਵਿੱਚ ਹੈ ਹੀ ਆ, ਬਲਕਿ ਜਿਹੜੇ ਹੜ੍ਹ ਪ੍ਰਭਾਵਿਤ ਨੇ, ਜਿਨ੍ਹਾਂ ਦੇ ਘਰ ਰੁੜ ਗਏ, ਫਸਲਾਂ ਤਬਾਹ ਹੋ ਗਈਆਂ, ਮਾਲ ਡੰਗਰ ਰੁੜ ਗਿਆ, ਉਹ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਕਿਸੇ ਦੇ ਵੀ ਕੋਈ ਪ੍ਰਮਾਤਮਾ ਦੇ ਨਾਲ ਗਿਲਾ ਸ਼ਿਕਵਾ ਨਹੀਂ, ਕੋਈ ਕਿਸੇ ਦੇ ਨਾਲ ਗਿਲਾ ਸ਼ਿਕਵਾ ਨਹੀਂ, ਬਸ ਚੜ੍ਹਦੀ ਕਲਾ ਦੇ ਵਿੱਚ ਆ। ਭਾਵੇਂ ਇਹ ਕੁਦਰਤੀ ਆਫਤ ਆ, ਭਾਵੇਂ ਜੋ ਮਰਜ਼ੀ ਆ, ਪਰ ਸੱਚ ਇਹ ਆ ਕਿ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਏ ਤੇ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਇਹ ਮੁਸ਼ਕਲ ਘੜੀ ਦੇ ਵਿੱਚੋਂ ਵੀ ਪੰਜਾਬ ਬਹੁਤ ਛੇਤੀ ਬਾਹਰ ਆ ਜਾਵੇਗਾ, ਪਰ ਆਵੇਗਾ ਤਾਂ ਜੇ ਪੰਜਾਬੀਆਂ ਦੇ ਵਿੱਚ ਇਸੇ ਤਰ੍ਹਾਂ ਏਕਤਾ ਬਰਕਰਾਰ ਰਹੇਗੀ। ਇਸ ਲਈ ਨਾ ਵੱਧ ਤੋਂ ਵੱਧ ਅੱਗੇ ਹੋ ਕੇ ਇੱਕ ਦੂਸਰੇ ਦੀ ਮਦਦ ਕਰੀਏ। ਅਜੇ ਤਾਂ ਪਾਣੀ ਆਇਆ ਹੈ, ਅਜੇ ਆ ਰਿਹਾ ਹੈ। ਅਸਲ ਚੁਣੌਤੀਆਂ ਸਾਡੇ ਲਈ ਉਦੋਂ ਖੜੀਆਂ ਹੋਣੀਆਂ ਨੇ ਜਦੋਂ ਇਹ ਪਾਣੀ ਸੁੱਕੇਗਾ। ਇਸ ਕਰਕੇ ਹੁਣ ਤੋਂ ਹੀ ਤਿਆਰੀ ਕਰਨੀ ਸ਼ੁਰੂ ਕਰ ਲਓ ਉਹਨਾਂ ਮੁਸ਼ਕਲਾਂ ਚੁਣੌਤੀਆਂ ਦੇ ਨਾਲ ਨਜਿੱਠਣ ਦੇ ਲਈ। ਹੜ੍ਹਾਂ ਤੋਂ ਬਾਅਦ ਦੀ ਜੋ ਸਥਿਤੀ ਹੋਣੀ ਹੈ ਨਾ, ਪਾਣੀ ਸੁੱਕਣ ਤੋਂ ਬਾਅਦ ਦੀ ਸਥਿਤੀ, ਇਹਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਕਿ ਧਰਤੀ ਨੂੰ ਫਿਰ ਤੋਂ ਕਿੰਜ ਉਪਜਾਊ ਬਣਾਉਣਾ ਹੈ, ਕਿੰਜ ਇਹਦੇ ਵਿੱਚ ਫਸਲ ਬੀਜਣੀ ਆ। ਅਤੇ ਸਭ ਤੋਂ ਵੱਡੀ ਮੁਸ਼ਕਲ ਆਉਣੀ ਆ ਸਿਹਤ ਸੰਬੰਧੀ।
ਕਈ ਤਰ੍ਹਾਂ ਦੀਆਂ ਬਿਮਾਰੀਆਂ, ਰੋਗ ਫੈਲਣ ਦਾ ਡਰ ਆ। ਪਰ ਇਹਨਾਂ ਮੁਸ਼ਕਲਾਂ ਚੁਣੌਤੀਆਂ ਨੂੰ ਲੈ ਕੇ ਆਪਾਂ ਤਿਆਰੀ ਕਰਨੀ ਆ, ਡਰਨਾ ਨਹੀਂ ਆ, ਨਿਰਾਸ਼ ਨਹੀਂ ਹੋਣਾ ਵੀ ਪਤਾ ਨਹੀਂ ਹੁਣ ਕੀ ਹੋ ਜਾਣਾ ਹੈ। ਪੰਜਾਬ ਦੀ ਧਰਤੀ ਚੜ੍ਹਦੀ ਕਲਾ ਵਾਲੀ ਧਰਤੀ ਆ, ਇੱਥੇ ਕੁਝ ਵੀ ਅਸੰਭਵ ਨਹੀਂ ਆ। ਅਸੰਭਵ ਕੰਮ ਨੂੰ ਵੀ ਪੰਜਾਬੀ ਸੰਭਵ ਕਰ ਦਿੰਦੇ ਆ। ਪੰਜਾਬੀਆਂ ਦੇ ਕੋਲ ਹਰ ਮੁਸ਼ਕਲ, ਹਰ ਚੁਣੌਤੀ ਦਾ ਹੱਲ ਆ। ਇਸ ਕਰਕੇ ਇਹ ਜੋ ਚੁਣੌਤੀਆਂ ਆਉਣੀਆਂ ਨੇ ਨਾ, ਇਹਨਾਂ ਦਾ ਵੀ ਆਪਾਂ ਹੱਲ ਲੱਭ ਲੈਣਾ ਹੈ। ਇਸ ਕਰਕੇ ਨਿਰਾਸ਼ ਨਹੀਂ ਹੋਣਾਗਾ, ਬਸ ਆ ਕੁਝ ਤਿਆਰੀਆਂ ਜ਼ਰੂਰ ਕਰ ਲਓ। ਸਭ ਤੋਂ ਪਹਿਲੀ ਤਿਆਰੀ ਤਾਂ ਆਪਣੇ ਮਨ ਨੂੰ ਮਜ਼ਬੂਤ ਬਣਾਉਣਾ ਹੈ, ਕਿਉਂਕਿ ਜੇ ਮਨ ਚੜ੍ਹਦੀ ਕਲਾ ਦੇ ਵਿੱਚ ਆ ਫਿਰ ਆਪਾਂ ਸਭ ਕੁਝ ਕਰ ਲੈਣਾ ਹੈ। ਤੇ ਮਨ ਚੜ੍ਹਦੀ ਕਲਾ ਦੇ ਵਿੱਚ ਤਾਂ ਹੀ ਰਹਿਣਾ ਹੈ ਜੇ ਅਸੀਂ ਉਹ ਪਰਮਪਿਤਾ ਪਰਮਾਤਮਾ ਦੇ ਨਾਮ ਦੇ ਨਾਲ ਜੁੜਾਂਗੇ। ਇਸ ਕਰਕੇ ਜਿੰਨਾ ਹੋ ਸਕੇ ਰੱਬ ਦਾ ਨਾਮ ਜਪੋ, ਆਪਣੀ ਭਗਤੀ ਨੂੰ ਵਧਾਓ। ਜਿਵੇਂ ਜਿਵੇਂ ਭਗਤੀ ਵਧੇਗੀ ਨਾ, ਤਾਂ ਦੇਖਣਾ ਸਾਰੀਆਂ ਹੀ ਸ਼ਕਤੀਆਂ ਵਧ ਜਾਣੀਆਂ ਨੇ। ਦੂਸਰਾ, ਜੋ ਵੀ ਕਿਰਤ ਕਮਾਈ ਆ, ਉਹ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਪੂਰਾ ਦਸਵੰਧ ਇੱਕ ਸਾਈਡ ਤੇ ਕੱਢ ਕੇ ਰੱਖ ਦਿਆ ਕਰੋ। ਅੱਗੇ ਤੁਸੀਂ ਦਸਵੰਧ ਕੱਢਦੇ ਹੋ ਜਾਂ ਨਹੀਂ ਕੱਢਦੇ, ਪਰ ਹੁਣ ਕੱਢਣਾ ਪੈਣਾ ਹੈ ਅਤੇ ਇਹ ਦਸਵੰਧ ਆਪਾਂ ਲੋੜਵੰਦਾਂ ਦੀ ਮਦਦ ਦੇ ਵਿੱਚ ਲਾਉਣਾ ਹੈ। ਭਾਵੇਂ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਦਾਨੀ ਨੇ, ਪੰਜਾਬੀਆਂ ਦੇ ਉੱਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਆ ਅਤੇ ਜੋ ਵੀ ਨਾਮ ਹੁਣ ਤੱਕ ਸਾਹਮਣੇ ਆਏ ਆ, ਜਿਹੜੇ ਪੰਜਾਬ ਦੇ ਜਿਨ੍ਹਾਂ ਨੇ ਪੈਸੇ ਪੱਖੋਂ ਮਦਦ ਕੀਤੀ ਆ, ਉਹਨਾਂ ਨੇ ਕਰੋੜਾਂ ਦੇ ਵਿੱਚ ਹੀ ਕੀਤੀ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੰਜਾਬ ਦੀ ਧਰਤੀ ਨੂੰ ਹਰ ਪਾਸਿਓਂ ਹੀ ਬੜਾ ਧਨਵਾਨ ਬਣਾਇਆ ਹੈ। ਚਲੋ ਉਹ ਤਾਂ ਵੱਡੇ ਪੱਧਰ ਦੇ ਉੱਤੇ ਮਦਦ ਕਰ ਰਹੇ ਨੇ, ਪਰ ਆਪਾਂ ਜਿੰਨੇ ਜੋਗੇ ਆ ਨਾ, ਆਪਣੇ ਵੱਲੋਂ ਪੂਰੀ ਮਦਦ ਕਰਨੀ ਆ। ਥੋੜੇ ਦੇ ਵਿੱਚੋਂ ਥੋੜਾ ਦਸਵੰਧ ਕੱਢੋ, ਬਹੁਤੇ ਦੇ ਵਿੱਚੋਂ ਬਹੁਤਾ ਕੱਢੋ। ਦਸਵੰਧ ਤਾਂ ਹਰ ਹਾਲ ਦੇ ਵਿੱਚ ਕੱਢਣਾ ਹੈ। ਜੇ ਜ਼ਿਆਦਾ ਮਦਦ ਕਰ ਸਕਦੇ ਹੋ, ਜ਼ਿਆਦਾ ਕਰੋ। ਜਿਵੇਂ ਹੁਣ ਆਪਾਂ ਖਬਰਾਂ ਦੇ ਵਿੱਚ ਦੇਖ ਰਹੇ ਹਾਂ, ਕਹਿੰਦੇ ਦਿਲਜੀਤ ਦੋਸਾਂਝ ਨੇ ਕਈ ਪਿੰਡ ਗੋਦ ਲੈ ਲਏ ਆ ਕਿ ਉਹਨਾਂ ਨੇ ਉਹ ਪਿੰਡ ਦੇ ਨੁਕਸਾਨ ਪੂਰੇ ਕਰਨੇ ਆ। ਕਿਸੇ ਨੇ ਘਰ ਗੋਦ ਲਏ ਆ। ਆਪਾਂ ਜੇ ਪਿੰਡ ਗੋਦ ਲੈਣ ਜੋਗੇ ਨਹੀਂ, ਘਰ ਗੋਦ ਲੈਣ ਜੋਗੇ ਨਹੀਂ, ਤਾਂ ਆਪਾਂ ਕਿਸੇ ਇੱਕ ਜੀਅ ਦੀ ਜ਼ਿੰਮੇਵਾਰੀ ਤਾਂ ਚੁੱਕ ਸਕਦੇ ਹਾਂ, ਜਾਂ ਚਾਰ ਪੰਜ ਜੀਅ ਰਲ ਕੇ ਤਾਂ ਕਿਸੇ ਇੱਕ ਜੀਅ ਦੀ ਜ਼ਿੰਮੇਵਾਰੀ ਚੁੱਕ ਸਕਦੇ ਹਾਂ। ਜਿਵੇਂ ਹੁਣ ਕਿਸੇ ਬੱਚੇ ਦੀ ਪੜ੍ਹਾਈ ਦੇ ਖਰਚੇ ਦੀ ਜ਼ਿੰਮੇਵਾਰੀ ਚੁੱਕ ਲਈ ਵੀ ਆਹ ਭਾਈ ਹੜ੍ਹ ਪ੍ਰਭਾਵਿਤ ਪਰਿਵਾਰ ਦਾ ਬੱਚਾ ਏ, ਇਹਦੀ ਪੜ੍ਹਾਈ ਦਾ ਖਰਚਾ ਹੁਣ ਮੈਂ ਚੁੱਕਾਂਗਾ। 1 ਸਾਲ ਲੱਗ ਜਾਣ, 2 ਸਾਲ ਲੱਗ ਜਾਣ, ਤੁਹਾਨੂੰ ਆਰਥਿਕ ਸਥਿਤੀ ਮਜ਼ਬੂਤ ਹੁੰਦਿਆਂ ਉਨੀ ਦੇਰ ਤੱਕ ਤੁਹਾਡੇ ਬੱਚੇ ਦੀ ਫੀਸ ਮੈਂ ਭਰਨੀ ਆ, ਇਹਨੂੰ ਕਿਤਾਬਾਂ ਵਰਦੀਆਂ ਮੈਂ ਲੈ ਕੇ ਦੇਣੀਆਂ ਨੇ। ਜੇ ਇਕੱਲੇ ਨਹੀਂ ਲੈ ਕੇ ਦੇ ਸਕਦੇ, ਚਾਰ ਪੰਜ ਜਾਣੇ ਰਲ ਕੇ ਤਾਂ ਉਹ ਇੱਕ ਨੂੰ ਸੰਭਾਲ ਸਕਦੇ ਆ ਨਾ। ਗੱਲ ਕਰਦੇ ਵੀ ਆਪਾਂ ਰਲ ਮਿਲ ਕੇ ਕਿਸੇ ਇੱਕ ਜੀਅ ਦੀ ਜ਼ਿੰਮੇਵਾਰੀ ਤਾਂ ਚੁੱਕ ਸਕਦੇ ਆ ਨਾ, ਕਿਸੇ ਬਜ਼ੁਰਗ ਦੀ ਦਵਾਈ ਦਾ ਖਰਚਾ ਚੁੱਕ ਲਈਏ। ਕਹਿਣ ਦਾ ਭਾਵ ਇਹ ਆ ਕਿ ਜੇ ਤਾਂ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਆ, ਪੈਸੇ ਪੱਖੋਂ ਕੋਈ ਕਮੀ ਨਹੀਂ ਰਹਿਣ ਦਿੱਤੀ, ਫਿਰ ਤਾਂ ਬਹੁਤੇ ਦੇ ਵਿੱਚੋਂ ਬਹੁਤਾ ਦਸਵੰਧ ਕੱਢੋ ਅਤੇ ਉਹ ਦਸਵੰਧ ਲੋੜਵੰਦਾਂ ਦੀ ਮਦਦ ਦੇ ਵਿੱਚ ਲਾਓ। ਜੇ ਹੱਥ ਹਿਸਾਬ ਦਾ ਹੀ ਆ ਤਾਂ ਫਿਰ ਥੋੜੇ ਦੇ ਵਿੱਚੋਂ ਥੋੜਾ ਵੀ ਦਸਵੰਧ ਜ਼ਰੂਰ ਕੱਢੋ। ਇਹ ਦਸਵੰਧ ਹੁਣ ਤੋਂ ਹੀ ਕੱਢਣਾ ਸ਼ੁਰੂ ਕਰ ਦਿਓ, ਕਿਉਂਕਿ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਆਉਣ ਵਾਲਾ ਸਮਾਂ ਜ਼ਿਆਦਾ ਮੁਸ਼ਕਲਾਂ ਚੁਣੌਤੀਆਂ ਭਰਿਆ ਹੈ। ਇਹਦੇ ਵਿੱਚ ਸਾਨੂੰ ਪੈਸੇ ਦੀ ਬਹੁਤ ਲੋੜ ਪੈਣੀ ਆ। ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕਈ ਗੱਲਾਂ ਦਾ ਧਿਆਨ ਰੱਖਣਾ ਪੈਣਾ ਹੈ। ਕਈ ਤਰ੍ਹਾਂ ਦੇ ਠੱਗ ਵੀ ਹੜ੍ਹ ਪੀੜਤਾਂ ਦੇ ਨਾਮ ਤੇ ਤੁਹਾਨੂੰ ਠੱਗਣ ਆ ਸਕਦੇ ਆ। ਤਾਂ ਕਿਸੇ ਵੀ ਅਣਜਾਣ ਵਿਅਕਤੀ ਨੂੰ ਕੋਈ ਫੰਡ, ਕੋਈ ਪੈਸਾ ਦੇਣ ਦੀ ਲੋੜ ਨਹੀਂ ਹੈ। ਜਿੱਥੇ ਮਦਦ ਕਰਨੀ ਹੈ ਨਾ, ਖੁਦ ਜਾ ਕੇ ਮਦਦ ਕਰੋ। ਜਿੰਨੇ ਕੁ ਜੋਗੇ ਵੀ ਹੋ, ਭਾਵੇਂ ਤੁਸੀਂ ਇੱਕ ਮਹੀਨੇ ਦਾ ਕੋਈ 2000 ਰੁਪਇਆ ਵੀ ਕੱਢਿਆ ਹੈ ਨਾ, ਉਹ ਵੀ ਤੁਸੀਂ ਸਿੱਧਾ ਜਾ ਕੇ ਕਿਸੇ ਪਰਿਵਾਰ ਮੈਂਬਰ ਦੀ ਤਲੀ ਤੇ ਰੱਖ ਕੇ ਆਓ ਕਿ ਲਓ ਭਾਈ, ਮੈਂ ਇੰਨੇ ਕੁ ਜੋਗਾ ਸੀ, ਮੈਂ ਇੰਨੀ ਕੁ ਮਦਦ ਕਰ ਸਕਦਾ ਹਾਂ। ਜਾਂ ਫਿਰ ਉੱਥੇ ਆਪਣਾ ਦਸਵੰਧ ਦੇ ਕੇ ਆਇਓ ਜਿੱਥੇ ਤੁਹਾਨੂੰ ਪਤਾ ਹੈ ਕਿ ਇਹ ਮੇਰਾ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦਾ ਦਸਵੰਧ ਸੱਚਮੁੱਚ ਹੜ੍ਹ ਪੀੜਤਾਂ ਕੋਲ ਜਾਵੇਗਾ, ਲੋੜਵੰਦਾਂ ਦੇ ਕੋਲ ਜਾਵੇਗਾ। ਕਿਉਂਕਿ ਬਹੁਤ ਸਾਰੀਆਂ ਇਮਾਨਦਾਰ ਸੰਸਥਾਵਾਂ ਜੋ ਕਿ ਪਹਿਲੇ ਦਿਨ ਤੋਂ ਹੀ ਸੇਵਾ ਦੇ ਵਿੱਚ ਲੱਗੀਆਂ ਨੇ, ਮਤਲਬ ਉਹਨਾਂ ਦੀ ਸੇਵਾ ਨੂੰ ਦੇਖ ਕੇ ਤਾਂ ਸਿਰ ਝੁਕਦਾ ਏ। ਆਪਾਂ ਤਾਂ ਉਹਨਾਂ ਦੇ ਸਾਹਮਣੇ ਕੱਖ ਦੇ ਨਹੀਂ ਆ। ਕਈ ਵਾਰ ਆਪਣੇ ਆਪ ਦੇ ਉੱਤੇ ਹੀ ਬੜਾ ਗੁੱਸਾ ਜਿਹਾ ਆਉਂਦਾ ਹੈ ਕਿ ਅਸੀਂ ਸਿਰਫ ਗੱਲਾਂ ਹੀ ਕਰਨ ਜੋਗੇ ਹਾਂ। ਉਹ ਪਹਿਲੇ ਦਿਨ ਤੋਂ ਉੱਥੇ ਡਟੇ ਪਏ ਨੇ, ਹਰ ਤਰ੍ਹਾਂ ਦੀ ਮਦਦ ਕਰ ਰਹੇ ਨੇ। ਪਾਣੀ ਦੇ ਵਿੱਚੋਂ ਬਾਹਰ ਕੱਢਣ ਤੋਂ ਲੈ ਕੇ ਰਾਸ਼ਨ ਪਾਣੀ ਪਹੁੰਚਾਉਣਾ, ਲੋੜਾਂ ਜ਼ਰੂਰਤਾਂ ਦਾ ਸਮਾਨ ਹੜ੍ਹ ਪੀੜਤਾਂ ਨੂੰ ਦੇ ਕੇ ਆਉਣਾ, ਮਤਲਬ ਉਹਨਾਂ ਦੀ ਸੇਵਾ ਵੇਖ ਕੇ ਸੱਚਮੁੱਚ ਸਿਰ ਝੁਕਦਾ ਏ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਇਹੋ ਅਰਦਾਸ ਕਰ ਰਹੇ ਹਾਂ ਕਿ ਇਹ ਸੇਵਾਦਾਰਾਂ ਨੂੰ ਹੋਰ ਬਲ ਬਖਸ਼ੋ। ਮਹਾਰਾਜ ਸੱਚੇ ਪਾਤਸ਼ਾਹ, ਇਹਨਾਂ ਨੂੰ ਤੰਦਰੁਸਤੀ ਬਖਸ਼ੋ। ਤੇ ਤੁਸੀਂ ਵੀ ਹਰ ਰੋਜ਼ ਇਹਨਾਂ ਸੇਵਾਦਾਰਾਂ ਦੇ ਲਈ ਵੀ ਜ਼ਰੂਰ ਅਰਦਾਸ ਬੇਨਤੀ ਕਰਿਆ ਕਰੋ। ਜਿਹੜਾ ਕੋਈ ਪੈਸੇ ਦੇ ਕਰਕੇ ਮਦਦ ਨਹੀਂ ਨਾ ਕਰ ਸਕਦਾ, ਉਹ ਘੱਟੋ ਘੱਟ ਅਰਦਾਸ ਤਾਂ ਕਰ ਸਕਦਾ ਹੈ ਨਾ। ਦੁਆਵਾਂ ਹੀ ਭੇਜੀ ਜਾਓ। ਘਰਾਂ ਦੇ ਵਿੱਚ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰੋ। ਹਰ ਰੋਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ, ਸਾਡੀਆਂ ਭੁੱਲਾਂ, ਸਾਡੀਆਂ ਗਲਤੀਆਂ ਨੂੰ ਮਾਫ ਕਰੋ, ਕਿਉਂਕਿ ਇਨਸਾਨ ਦੀਆਂ ਗਲਤੀਆਂ ਦਾ ਹੀ ਖਮਿਆਜਾ ਅੱਜ ਇਨਸਾਨ ਭੁਗਤ ਰਿਹਾ ਹੈ। ਇਨਸਾਨ ਨੇ ਵੀ ਕੁਦਰਤ ਦੇ ਨਾਲ ਖਿਲਵਾੜ ਕਰਨ ਤੋਂ ਕੋਈ ਕਸਰ ਨਹੀਂ ਛੱਡੀ। ਕਿ ਕੁਦਰਤ ਤੋਂ ਮਾਫੀ ਮੰਗੋ ਕਿ ਅਸੀਂ ਹੁਣ ਤੇਰੇ ਤੋਂ ਡਰ ਗਏ ਹਾਂ, ਹੁਣ ਅਸੀਂ ਕੋਈ ਗਲਤੀ ਨਹੀਂ ਕਰਾਂਗੇ। ਇੱਕ ਵਾਰੀ ਸਭ ਕੁਝ ਠੀਕ ਹੋ ਜਾਵੇ, ਵੱਧ ਤੋਂ ਵੱਧ ਰੁੱਖ ਲਗਾਵਾਂਗੇ। ਹਰ ਰੋਜ਼ ਆਪਣੀਆਂ ਗਲਤੀਆਂ ਗੁਨਾਹਾਂ ਦੀ ਪਰਮਾਤਮਾ ਤੋਂ ਮਾਫੀ ਮੰਗੋ। ਹਰ ਰੋਜ਼ ਪੰਜਾਬ ਦੀ ਸੁੱਖ ਸ਼ਾਂਤੀ ਦੇ ਲਈ, ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕਰੋ। ਆਪਣੇ ਮਨ ਨੂੰ ਮਜ਼ਬੂਤ ਰੱਖੋ। ਸੋ ਇਹੀ ਜ਼ਰੂਰੀ ਬੇਨਤੀਆਂ ਸਨ।
ਕਿ ਜੋ ਹਾਲਾਤ ਬਣੇ ਹੋਏ ਆ, ਇਹਨਾਂ ਤੋਂ ਆਪਾਂ ਸਭ ਜਾਣੂ ਆ ਅਤੇ ਆਉਣ ਵਾਲੀਆਂ ਚੁਣੌਤੀਆਂ, ਮੁਸ਼ਕਲਾਂ ਦਾ ਵੀ ਪਤਾ ਹੈ ਵੀ ਬਹੁਤ ਸਾਰੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਲੋਕਾਂ ਦੇ ਘਰ ਬਾਰ ਰਹਿਣ ਬਸੇਰੇ ਬਣਾਉਣ ਤੇ ਵੀ ਬਹੁਤ ਸਾਰੇ ਪੈਸੇ ਦੀ ਲੋੜ ਆ। ਮਤਲਬ ਬਹੁਤ ਤਰ੍ਹਾਂ ਦਾ ਨੁਕਸਾਨ ਹੋਇਆ ਹੈ। ਇਹ ਜੀਵ ਜੰਤੂ ਜਾਨਵਰਾਂ ਦਾ ਵੀ ਤਾਂ ਧਿਆਨ ਰੱਖਣਾ ਹੈ ਨਾ, ਬਹੁਤ ਕੁਝ ਕਰਨਾ ਹੈ। ਇਸ ਕਰਕੇ ਆਪਣੇ ਇਹ ਮਨ ਨੂੰ ਅਤੇ ਤਨ ਨੂੰ ਮਜ਼ਬੂਤ ਬਣਾਈਏ। ਇਹਦੇ ਅੰਦਰ ਜਿੰਨਾ ਹੋ ਸਕੇ ਚੰਗਾ ਗਿਆਨ ਭਰੋ, ਗੁਰਬਾਣੀ ਦਾ ਗਿਆਨ ਭਰੋ, ਕਿਉਂਕਿ ਗੁਰਬਾਣੀ ਦਾ ਗਿਆਨ ਸਾਨੂੰ ਸਹੀ ਰਾਹ ਵੀ ਦਿਖਾਉਂਦਾ ਹੈ ਅਤੇ ਸਾਡੇ ਅੰਦਰ ਦੀ ਤਾਕਤ ਨੂੰ ਵੀ ਜਗਾਉਂਦਾ ਹੈ। ਜਦੋਂ ਅਸੀਂ ਗੁਰੂ ਦੇ ਲੜ ਲੱਗਦੇ ਹਾਂ, ਸੱਚ ਕਰਕੇ ਜਾਣਿਓ ਵੀ ਇੰਜ ਲੱਗਦਾ ਵੀ ਬੰਦਾ ਜਿਵੇਂ ਮੇਰੀ ਤਾਕਤ ਦੁੱਗਣੀ ਚੌਗੁਣੀ ਹੋ ਗਈ ਹੋਵੇ, ਆਪਣੇ ਆਪ ਤੇ ਵਿਸ਼ਵਾਸ ਵੱਧਦਾ ਹੈ। ਸੋ ਆਪਣੇ ਕੋਲ ਇੱਕੋ ਹੀ ਸਹਾਰਾ ਹੈ, ਆਪਣਾ ਹੋਰ ਕਿਸੇ ਪਾਸੇ ਜ਼ੋਰ ਨਹੀਂ ਆ। ਆਪਣਾ ਜ਼ੋਰ ਸਿਰਫ ਆਪਾਂ ਨਾਮ ਜਪਣ ਤੇ ਲਾ ਸਕਦੇ ਹਾਂ। ਪਰਮਾਤਮਾ ਦੇ ਅੱਗੇ ਆਪਾਂ ਸਿਰਫ ਅਰਦਾਸ ਬੇਨਤੀ ਕਰ ਸਕਦੇ ਹਾਂ ਤੇ ਜਦੋਂ ਆਪਾਂ ਸੱਚੇ ਮਨੋਂ ਪਰਮਾਤਮਾ ਦਾ ਨਾਮ ਜਪ ਕੇ ਉਹਦੇ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕਰਾਂਗੇ ਤਾਂ ਵਾਹਿਗੁਰੂ ਜੀ ਜ਼ਰੂਰ ਉਹ ਅਰਦਾਸ ਨੂੰ ਪ੍ਰਵਾਨ ਕਰਨਗੇ। ਸੋ ਹਰ ਰੋਜ਼ ਨਾਮ ਜਪੋ, ਇਹ ਕੁਦਰਤ ਤੋਂ, ਪਰਮਾਤਮਾ ਤੋਂ ਆਪਣੀਆਂ ਗਲਤੀਆਂ ਗੁਨਾਹਾਂ ਦੀ ਮਾਫੀ ਮੰਗੋ। ਆਪਣੀ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਿਆ ਕਰੋ, ਕਿਉਂਕਿ ਇਹ ਦਸਵੰਧ ਆਪਾਂ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਲਾਉਣਾ ਹੈ। ਦੂਸਰਾ, ਹੜ੍ਹ ਪੀੜਤਾਂ ਦੇ ਨਾਮ ਤੇ ਜੋ ਸਕੈਮ ਹੋ ਰਹੇ ਨੇ, ਜੋ ਠੱਗ ਠੱਗੀਆਂ ਮਾਰ ਰਹੇ ਨੇ, ਉਹਨਾਂ ਤੋਂ ਵੀ ਬਚਣਾ ਹੈ। ਕਿਸੇ ਵੀ ਅਣਜਾਣ ਬੰਦੇ ਨੂੰ ਏਦਾਂ ਹੀ ਭਾਵੁਕ ਹੋ ਕੇ ਆਪਣੀ ਮਿਹਨਤ ਦੀ ਕਮਾਈ ਨਹੀਂ ਦੇ ਦੇਣੀ। ਜਿੱਥੇ ਮਦਦ ਕਰਨੀ ਆ, ਆਪਣੇ ਹੱਥੀਂ ਕਰਕੇ ਆਓ, ਆਪ ਕਰਕੇ ਆਓ। ਅਤੇ ਜੋ ਮਦਦ ਕਰ ਰਹੇ ਨੇ, ਭਾਵੇਂ ਉਹ ਸਿੰਗਰ ਆ, ਐਕਟਰ ਆ, ਕੋਈ ਰੀਲਾਂ ਬਣਾਉਣ ਵਾਲਾ, ਕੋਈ ਮਤਲਬ ਜੋ ਵੀ ਮਦਦ ਕਰ ਰਹੇ ਨੇ, ਸਮਾਜਿਕ ਸੰਸਥਾਵਾਂ, ਉਹਨਾਂ ਦਾ ਨਾ ਸਤਿਕਾਰ ਕਰੋ, ਉਹਨਾਂ ਦੀਆਂ ਲੱਤਾਂ ਨਾ ਖਿੱਚੋ। ਕਈ ਭੈਣ ਭਰਾ ਘਰ ਬੈਠੇ ਜਿਨ੍ਹਾਂ ਨੇ ਜਾ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੇਖਿਆ ਵੀ ਨਹੀਂ ਹੋਵੇਗਾ ਵੀ ਉੱਥੇ ਕੀ ਹੋ ਰਿਹਾ ਹੈ, ਸਿਰਫ ਸੋਸ਼ਲ ਮੀਡੀਆ ਦੇ ਉੱਤੇ ਬੈਠੇ ਰੀਲਾਂ ਵੇਖਦੇ ਰਹਿੰਦੇ ਆ ਅਤੇ ਰੀਲਾਂ ਦੇ ਥੱਲੇ ਭੈੜੇ ਭੈੜੇ ਕਮੈਂਟ। ਇਹ ਜੋ ਸਮਾਂ ਹੈ ਨਾ ਇਕਜੁੱਟ ਹੋਣ ਦਾ ਹੈ, ਜਿਹੜਾ ਕੋਈ ਸੇਵਾ ਕਰ ਰਿਹਾ ਹੈ ਉਹਦੀ ਹੋਰ ਹੌਸਲਾ ਅਫਜ਼ਾਈ ਕਰੋ, ਉਹਨੂੰ ਹੋਰ ਜਿਹੜੀ ਤਾਕਤ ਮਿਲੇ, ਉਹ ਹੋਰ ਸੇਵਾ ਕਰੇ। ਭਾਵੇਂ ਕੋਈ 5 ਦੀ ਸੇਵਾ ਕਰ ਰਿਹਾ ਹੈ, 50 ਦੀ ਕਰ ਰਿਹਾ, 500 ਦੀ ਕਰ ਰਿਹਾ ਹੈ, 5000 ਦੀ, 5 ਲੱਖ ਦੀ, 5 ਕਰੋੜ ਦੀ, ਸਭ ਦਾ ਸਤਿਕਾਰ ਕਰੋ, ਸਭ ਨੂੰ ਹੱਲਾਸ਼ੇਰੀ ਦਿਓ, ਸਭ ਦੀ ਚੜ੍ਹਦੀ ਕਲਾ ਦੀ, ਤੰਦਰੁਸਤੀ ਦੀ ਅਰਦਾਸ ਬੇਨਤੀ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ, ਇਹ ਜੋ ਵੀ ਭੈਣ ਭਰਾ ਜਿਹੜੀ ਜਿਹੜੀ ਚੀਜ਼ ਦੇ ਨਾਲ ਵੀ ਮਦਦ ਕਰ ਰਹੇ ਨੇ, ਇਹਨਾਂ ਨੂੰ ਹੋਰ ਸੇਵਾ ਦਾ ਬਲ ਬਖਸ਼ੋ, ਤੇ ਸੰਗਤ ਜੀ, anmol vichar ਦੀ ਸਾਰੀ ਟੀਮ ਉਹਨਾਂ ਸਭ ਭੈਣ ਭਰਾਵਾਂ ਦੇ ਬਹੁਤ ਬਹੁਤ ਧੰਨਵਾਦੀ ਆ। ਤੇ ਉਹਨਾਂ ਸਾਰੇ ਹੀ ਭੈਣ ਭਰਾਵਾਂ ਦੇ ਲਈ ਅਸੀਂ ਉਹ ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਸਭ ਸੇਵਾਦਾਰਾਂ ਨੂੰ ਚੜ੍ਹਦੀ ਕਲਾ, ਤੰਦਰੁਸਤੀ ਦਾ ਦਾਨ ਬਖਸ਼ੇ, ਹੋਰ ਸੇਵਾ ਦਾ ਦਾਨ ਬਖਸ਼ੇ। ਜੋ ਵੀ ਸਾਡੇ ਭੈਣ ਭਰਾ, ਉਹ ਭਾਵੇਂ ਐਕਟਰ ਆ, ਭਾਵੇਂ ਕੋਈ ਗਾਇਕ ਆ, ਭਾਵੇਂ ਸਾਡੇ ਨੇਤਾ ਨੇ, ਸਮਾਜਿਕ ਧਾਰਮਿਕ ਸੰਸਥਾਵਾਂ, ਮਤਲਬ ਜਿਹੜੇ ਵੀ ਭੈਣ ਭਰਾ ਨੇ ਜਿੱਥੋਂ ਵੀ ਹੜ੍ਹ ਪੀੜਤਾਂ ਦੇ ਲਈ ਮਦਦ ਭੇਜੀ ਆ, ਜੋ ਵੀ ਪੰਜਾਬ ਦੇ ਨਾਲ ਜਿਸ ਵੀ ਤਰੀਕੇ ਦੇ ਨਾਲ ਖੜਿਆ ਹੈ ਨਾ, ਮਹਾਰਾਜ ਸੱਚਿਆ ਪਾਤਸ਼ਾਹ ਉਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਹ ਮਹਾਰਾਜ ਸੱਚੇ ਪਾਤਸ਼ਾਹ ਉਹਨੂੰ ਹਰ ਵਕਤ ਚੜ੍ਹਦੀ ਕਲਾ ਬਖਸ਼ਣਾ, ਤੰਦਰੁਸਤੀ ਬਖਸ਼ਣਾ ਤੇ ਹੜ੍ਹ ਪੀੜਤ ਪਰਿਵਾਰਾਂ ਦੇ ਅੰਗ ਸੰਗ ਸਹਾਈ ਹੋਣਾ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਤੇ ਛੇਤੀ ਤੋਂ ਛੇਤੀ ਕਿਰਪਾ ਕਰੋ ਕਿ ਉਹ ਮੁੜ ਤੋਂ ਫਿਰ ਆਪਣੇ ਪੈਰਾਂ ਤੇ ਖੜੇ ਹੋਣ, ਛੇਤੀ ਤੋਂ ਛੇਤੀ ਉਹਨਾਂ ਦੇ ਰਹਿਣ ਬਸੇਰੇ ਬਣ ਜਾਣ, ਫਿਰ ਤੋਂ ਪੰਜਾਬ ਦੀਆਂ ਫਸਲਾਂ ਖੇਤਾਂ ਦੇ ਵਿੱਚ ਲਹਿਰਾਉਣ, ਪੰਜਾਬ ਦੇ ਵਿੱਚ ਫਿਰ ਤੋਂ ਖੁਸ਼ੀਆਂ ਦੇ ਗੀਤ ਗੂੰਜਣ। ਹੇ ਮਹਾਰਾਜ ਸੱਚੇ ਪਾਤਸ਼ਾਹ, ਇਹ ਅਰਦਾਸ ਬੇਨਤੀ ਪ੍ਰਵਾਨ ਕਰੋ। ਸੰਗਤ ਜੀ, ਇਹ ਅਰਦਾਸ ਬੇਨਤੀ ਹਰ ਰੋਜ਼ ਤੁਸੀਂ ਵੀ ਕਰਿਆ ਕਰੋ। ਪਤਾ ਨਹੀਂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਦੀ ਸੁਣ ਲੈਣੀ ਹੈ।
ਹਰ ਰੋਜ਼ ਇੱਕ ਪਾਠ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਕਰੋ। ਇੱਕ ਪਾਠ ਹੜ੍ਹ ਪੀੜਤ ਪ੍ਰਭਾਵਿਤ ਭੈਣ ਭਰਾਵਾਂ ਦੇ ਲਈ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਛੇਤੀ ਤੋਂ ਛੇਤੀ ਤੰਦਰੁਸਤੀ, ਤਰੱਕੀ ਬਖਸ਼ੇ, ਉਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਹੋ ਜਾਣ। ਤੇ ਹਰ ਰੋਜ਼ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰੋ ਕਿ ਮਹਾਰਾਜ ਸੱਚਾ ਪਾਤਸ਼ਾਹ, ਤੇਰਾ ਸ਼ੁਕਰ ਆ ਕਿ ਇੰਨੀ ਔਖੀ ਘੜੀ ਦੇ ਵਿੱਚ ਵੀ ਤੁਸੀਂ ਡੋਲਣ ਨਹੀਂ ਦਿੱਤਾ। ਹੇ ਮਹਾਰਾਜ ਸੱਚਾ ਪਾਤਸ਼ਾਹ, ਤੁਸੀਂ ਥੋੜੇ ਦੇ ਵਿੱਚ ਹੀ ਬਚਤ ਕਰ ਦਿੱਤੀ ਆ। ਪਤਾ ਨਹੀਂ ਕਿੰਨਾ ਕੁ ਵੱਡਾ ਸੰਕਟ ਸਾਡੇ ਤੇ ਆ ਪੈਣਾ ਸੀ, ਤੁਸੀਂ ਥੋੜੇ ਦੇ ਵਿੱਚ ਹੀ ਸਾਨੂੰ ਰੱਖ ਲਿਆ ਹੈ। ਹੇ ਮਹਾਰਾਜ ਸੱਚਿਆ ਪਾਤਸ਼ਾਹ, ਜੇ ਇੰਨਾ ਨੁਕਸਾਨ ਹੋਇਆ ਹੈ ਤਾਂ ਤੁਸੀਂ ਇੰਨੇ ਵੱਡੇ ਦਾਨੀ, ਇੰਨੇ ਮਦਦ ਕਰਨ ਵਾਲੇ ਵੀ ਭੇਜੇ ਆ। ਮਹਾਰਾਜ ਸੱਚਾ ਪਾਤਸ਼ਾਹ, ਤੇਰਾ ਸ਼ੁਕਰਾਨਾ। ਅਰਦਾਸ ਦੇ ਨਾਲ ਨਾਲ ਮਾਲਕ ਦਾ ਸ਼ੁਕਰਾਨਾ ਵੀ ਕਰਨਾ।